2 4 5 10 ਲੱਖ ਰੁਪਏ ਜੀ ਉਹਨੂੰ ਦੇ ਵੀ ਦਿੰਦੇ ਨੇ ਬੱਚਿਆਂ ਨੂੰ ਉਹਦਾ ਪਿਓ ਨਹੀਂ ਮਿਲ ਜਣਾ ਉਹ ਵਿਚਾਰਿਆਂ ਦਾ ਘਰੇ ਜਾ ਕੇ ਹਾਲ ਦੇਖੋ ਜਿਹੜੇ ਵਿਚਾਰੇ ਰੋ ਰਹੇ ਨੇ ਵੀ ਆਪਣੇ ਪਿਓ ਨੂੰ ਕਹਿ ਰਹੇ ਨੇ ਵੀ ਸਾਡਾ ਪਾਪਾ ਕਿੱਥੇ ਆ ਉਹਦਾ ਪਾਪਾ ਕਿੱਥੋਂ ਆਊਗਾ ਮੰਨ ਲਓ ਕਰੋੜ ਰੁਪਏ ਵੀ ਦੇ ਦੇਵੇ ਇੱਕ ਫੈਕਟਰੀ ਮਾਲਕ ਕਰੋੜ ਵੀ ਦੇ ਦੇਵੇ ਉਹਦਾ ਪਿਓ ਕਿੱਥੋਂ ਲਿਆ ਕੇ ਦੀਏ ਜਿਹੜਾ ਫੈਕਟਰੀ ਦਾ ਮਾਲਕ ਹੈ ਉਹਨੇ ਗੁੰਮਰਾਹ ਕੀਤਾ ਉਹ ਕਹਿੰਦਾ ਕਿ ਬੰਦੇ ਸਾਰੇ ਨਿਕਲ ਗਏ ਹੈ ਫੈਕਟਰੀ ਜਿਹੜੇ ਫਾਇਰ ਬ੍ਰਿਗੇਡ ਵਾਲੇ ਅੱਗ ਬੁਝਾਉਣ ਵਾਲੇ ਆ ਉਹ ਕਹਿੰਦੇ ਅਗਰ ਜੇ ਸਾਨੂੰ ਪਤਾ ਚੱਲ ਜਾਂਦਾ ਸੀ ਬੰਦਿਆਂ ਦੀ ਦੋਨਾਂ ਦੀ ਜਾਨ ਬਚਾ ਲੈਣੀ ਸੀ ਦੋਨਾਂ ਨੂੰ ਪਹਿਲੀ ਗੱਲ ਤਾਂ ਉਹਨੂੰ ਰਾਤੀ ਗੇਟ맨 ਰੱਖਣਾ ਚਾਹੀਦਾ ਫੈਕਟਰੀ ਅਥਾਰਟੀ ਇਹਨੂੰ ਕਿਹਨੇ ਦੇਤੀ ਕਿ ਪੂਰੀ ਫੈਕਟਰੀ ਨਾਈਟ ਸ਼ਿਫਟ ਚਲਾਵੇ ਤੇ ਰਾਤੀ ਬੰਦਾ ਨਾ ਰੱਖੇ ਗੇਟ ਤੇ ਸਾਵਾਤੂਲਾ ਲਾਇਆ ਸੀ ਅੰਦਰ ਉਰਾ ਉੱਪਰ ਵੀ ਗੇਟ ਤੇ ਤਾਲਾ ਲੱਗਿਆ ਮੋਂਟੀਆਂ ਨੂੰ ਬਾਹਰ ਬਾਲਕਨੀ ਤੇ ਬੰਦਾ ਬੰਦਾ ਭੱਜੀ ਨਾ ਸਕੇ ਬੰਦਾ ਭੱਜੀ ਨਾ ਸਕੇ ਬਾਲਕਨੀ ਨੂੰ ਵੀ ਤਾਲਾ ਲੱਗਾ ਉੱਤੇ ਛੱਤ ਤੇ ਪੌੜੀਆਂ ਨੂੰ ਵੀ ਤਾਲਾ ਲੱਗਾ ਬਾਹਰ ਵੀ ਤਾਲਾ ਲੱਗਾ ਇੱਕ ਫੈਕਟਰੀ ਸਾਰੀ ਫੈਕਟਰੀ ਦਾ ਇਹੀ ਹਾਲ ਹੈ ਇਸ ਤੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਜਿੰਨੀ ਵੀ ਹੋ ਰਹੀ ਹੈ ਨਾਈਟ ਜਿਹੜੀ ਲੱਗਦੀ ਹੈ ਉੱਤੇ ਹਰ ਮਾਲਕ ਜਿਹੜੀ ਫੈਕਟਰੀ ਮਾਲਕ ਆ ਉਹ ਲੋਕ ਲਾ ਕੇ ਜਾਂਦੇ ਹੋ ਪਰ ਉਹ ਵੀ ਥੱਲੋ ਵੀ ਕਿ ਬੰਦਾ ਕਿੱਥੇ ਜਾ ਨਾ ਸਕੇ ਇੱਕ ਮਾਪਿਓ ਦਾ ਪੁੱਤ ਤਾਂ ਮਰ ਗਿਆ ਉਹਨੂੰ ਅਸੀਂ ਲਿਆ ਤਾਂ ਸਕਦੇ ਨਹੀਂ ਵਾਪਸ ਠੀਕ ਹੈ ਇਹ ਤਾਂ ਪ੍ਰਸ਼ਾਸਨ ਨੂੰ ਥੋੜਾ ਹੁਣ ਤੇ ਕਾਰਵਾਈ ਸਖਤ ਕਰਨੀ ਚਾਹੀਦੀ ਆ ਕਿ ਜਿਹੜੀ ਜਮਾਨ ਤੇ ਨਾ ਹੋਵੇ ਠੀਕ ਹੈ ਤੇ ਜਿਹੜਾ ਬੰਦ ਜਿਹੜਾ ਇਹਨਾਂ ਨੂੰ ਮੁਆਜਵਾ ਹੈ ਉਹ ਦਿਨ ਦਿੱਤਾ ਜਾਵੇ ਜੈਕਾਰਾ ਜੈਕਾਰਾ ਬਕਰੀ ਮਾਲਕ ਮੁਰਦਾਬਾ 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 ਬਕਰੀ ਮਾਲਕ ਮੁਰਦਾਬਾ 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 ਲੁਧਿਆਣਾ ਲਾਈਵ ਤੇ ਖੜਾ ਹਾਂ ਲੈ ਤੇ ਮਾਹਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਵਿਸ਼ਾਲ ਕਪੂਰ ਸਵੇਰੇ ਲੁਧਿਆਣਾ ਸ਼ਹਿਰ ਚ ਇੱਕ ਮੰਦ ਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਜਿਹਦੇ ਵਿੱਚ ਇੱਕ ਵੀਰ ਜਿਹੜਾ ਜਲ ਕੇ ਜਿਹਦੀ ਮੌਤ ਹੋ ਜਾਂਦੀ ਥਾਣਾ ਦਰੇਸੀ ਦੇ ਬਾਰ ਅਸੀਂ ਮੌਜੂਦ ਹਾਂ 스ਪੀਡ ਪਰਿਵਾਰ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਦੇ ਬ੍ਰਦਰ ਦੀ ਜਿਹੜੀ ਹੈ ਮੌਤ ਹੋਈਏ ਗੱਲਬਾਤ ਕਰਦੇ ਕੀ ਨਾਮ ਸੀਗਾ ਬ੍ਰਦਰ ਗगन ਸ਼ਰਮਾ ਕਿੰਨੇ ਵਜੇ ਅੱਗ ਲੱਗਦੀ ਹੈ ਤੇ ਕਿੱਥੇ ਕੰਮ ਕਰਦੇ ਸੀਗੇ ਉਹ ਤੇ ਬਸਤੀ ਥਾਣੇ ਦੇ ਨਾਲ ਦੀ ਗਲੀ 'ਚ ਕੰਮ ਕਰਦੇ ਸੀਗੇ ਹੂੰ ਤੇ ਕੀ ਨਾਮ ਆ ਸਰ 6 ਵਜੇ ਦੀ ਕਹਿੰਦੇ ਅੱਗ ਲੱਗੀ ਸੀ ਫੋਨ ਮੈਨੂੰ ਆਇਆ ਸੀਗਾ ਲੰਮ ਸਮ 9:30 ਵਜੇ ਦੇ ਵਿੱਚ ਹੂੰ ਸਾਡੇ ਨੂੰ ਫੋਨ ਆਇਆ ਤੇ ਬਾਈਕ ਚੱਕਿਆ ਤੇ ਆਪਣਾ ਉੱਧਰ ਪਹੁੰਚ ਗਿਆ ਉੱਧਰ ਦੇਖਿਆ ਪਤਾ ਤਾਂ ਉਹ ਕਹਿੰਦੇ ਪਏ ਸੀਗੇ ਵੀ ਕੋਈ ਨਹੀਂ ਹੈਗੇ ਸਾਰੇ ਕੱਢ ਤੇ ਕੱਢ ਤੇ ਕੱਢ ਤੇ ਬੰਦੇ ਤੇ ਜਦੋਂ ਮੈਂ ਥੱਲੇ ਬਾਈਕ ਦੇਖਿਆ ਉਹ ਤਾਂ ਬਾਹਰ ਖੜਿਆ ਹੋਇਆ ਫਿਰ ਮੈਨੂੰ ਲੱਗਿਆ ਬੰਦੇ ਅੰਦਰ ਹੀ ਆ ਜਦੋਂ ਫਾਇਰ ਗ੍ਰੇਡ ਵਾਲਿਆਂ ਨੇ ਕੱਢਿਆ ਫਿਰ ਪਹਿਲਾ ਇੱਕ ਹੋਰ ਮੁੰਡਾ ਕੱਢਿਆ ਉਹ ਤਾਂ ਪੂਰਾ ਜਲ ਚੁਕਿਆ ਸੀਗਾ ਦੂਜਾ ਮੁੰਡਾ ਕੱਢਿਆ ਮੇਰਾ ਬ੍ਰਦਰ ਤੇ ਫੈਕਟਰੀ ਦੀ ਨਿਗਹਿਲੀ ਦੇ ਨਾਲ ਇਹ ਕੰਮ ਹੋਇਆ ਫਾਇਰ ਬ੍ਰੇਗ੍ਰੇਡ ਵਾਲੇ ਹਜੇ ਕਹਿੰਦੇ ਸੀ ਜੇ ਸਾਨੂੰ ਪਹਿਲਾਂ ਪਤਾ ਚੱਲ ਜਾਂਦਾ ਕਿ ਉੱਤੇ ਬੰਦੇ ਹੈਗੇ ਅਸੀਂ ਕਹਿੰਦੇ ਵਿਚਾਲ ਨੇ ਕਹਿੰ ਜਿਹੜਾ ਫੈਕਟਰੀ ਦਾ ਮਾਲਕ ਹੈ ਉਹਨੇ ਗੁਮਰਾਹ ਕੀਤਾ ਉਹ ਕਹਿੰਦਾ ਕਿ ਬੰਦੇ ਸਾਰੇ ਨਿਕਲ ਗਏ ਫੈਕਟਰੀ ਜਿਹੜੇ ਫਾਇਰ ਬ੍ਰੀਗਰੇਡ ਵਾਲੇ ਅੱਗ ਬੁਝਾਉਣ ਵਾਲੇ ਆ ਉਹ ਕਹਿੰਦੇ ਅਗਰ ਜੇ ਸਾਨੂੰ ਪਤਾ ਚੱਲ ਜਾਂਦਾ ਸੀ ਬੰਦਿਆਂ ਦੀ ਦੋਨਾਂ ਦੀ ਜਾਨ ਬਚਾਲਣੀ ਸੀ ਦੋਨਾਂ ਨੂੰ ਕਿਸੇ ਨੂੰ ਕੁਝ ਨਹੀਂ ਸੀ ਹੋਣਾ ਕਿਉਂਕਿ ਹਜੇ ਇੰਨੀ ਅੱਗ ਫੈਲੀ ਨਹੀਂ ਸੀ ਲੇਕਿਨ ਇਹ ਇੰਨੀ ਇੰਨਾ ਇਗਨੋਰ ਕਿਉਂ ਕੀਤਾ ਫੈਕਟਰੀ ਵਾਲੇ ਨੇ ਪਤਾ ਨਹੀਂ ਭਾਜੀ ਮੌਕੇ ਤੇ ਹੀ ਜਦੋਂ ਗਏ ਆ ਉਦੋਂ ਮਾਲਕ ਫਰਾਰ ਹੀ ਸੀਗਾ ਮਾਲਕ ਤਾਂ ਹੈ ਹੀ ਨਹੀਂ ਸੀ ਉੱਥੇ ਮੌਕੇ ਤੇ ਬਸ ਪੁਲਿਸ ਅਫਸਰ ਖੜੇ ਸੀਗੇ ਤਿੰਨ ਤੁਸੀਂ ਥਾਣੇ ਪਹੁੰਚੇ ਹੋ ਕੀ ਮੁਕਦਮਾ ਦਰਜ ਕੀਤਾ ਕੁਝ ਕੀਤਾ ਇਹਨਾਂ ਨੇ ਅਜੇ ਭਾਜੀ ਮੈਂ ਤਾਂ ਹਜੇ ਹੁਣ ਆਇਆ ਮੈਨੂੰ ਪਤਾ ਨਹੀਂ ਉਹ ਬ੍ਰਦਰ ਉਹਨਾਂ ਨੂੰ ਪਤਾ ਹੋਵੇਗਾ ਮੁਕਦਮਾ ਇਹਨਾਂ ਨੇ ਕਿਹੜਾ ਦਰਜ ਕੀਤਾ ਮੈਨੂੰ ਉਹਨਾਂ ਪਤਾ ਨਹੀਂ ਉਹਨਾਂ ਨੇ ਕਿਸ ਹਿਸਾਬ ਨਾਲ ਮੁਕਦਮਾ ਦਰਜ ਕੀਤਾ ਭਰਾ ਉਹਨਾਂ ਨੂੰ ਪਤਾ ਹੋਊਗਾ ਮੈਂ ਹਜੇ ਹੁਣ ਹੀ ਆਇਆ ਮੈਂ ਸਵੇਰੇ ਉੱਥੇ ਮੌਕੇ ਤੇ ਮੌਜੂਦ ਸੀਗਾ ਉੱਥੇ ਦੋ ਬੰਦੇ ਝੁੱਲਸੇ ਨੇ ਦੋ ਬੰਦੇ ਝੁੱਲਸੇ ਨੇ ਇੱਕ ਹੋਰ ਹੈਗਾ ਮੁੰਡਾ ਉਹ ਪ੍ਰਵਾਸੀ ਆ ਤੇ ਇੱਕ ਮੇਰਾ ਬ੍ਰਦਰ ਸੀ ਛੋਟਾ ਗਗਨ ਉਹਦਾ ਪਰਿਵਾਰ ਕਿਤੇ ਵੇ ਪ੍ਰਵਾਸੀ ਦਾ ਹਾਂ ਅੰਦਰ ਬੈਠੇ ਉਹ ਵੀ ਅੰਦਰ ਹੀ ਬੈਠੇ ਹੋਣੇ ਆ ਤੇ ਫ ਪਾਉਂਗਾ ਭਾਜੀ ਮੌਕੇ ਤੇ ਹੀ ਫਰਾਰ ਹੋ ਗਿਆ ਜੇਕਰ ਮਾਲਕ ਨੇ ਦੱਸਿਆ ਹੁੰਦਾ ਉਹਨੂੰ ਪਤਾ ਨਹੀਂ ਉੱਤੇ ਮਸ਼ੀਨਾਂ ਚੱਲਦੀਆਂ ਬੰਦੇ ਹੈਗੇ ਆ ਹੂੰ ਪਹਿਲੀ ਗੱਲ ਤਾਂ ਉਹਨੂੰ ਰਾਤੀ ਗੇਟਮੈਨ ਰੱਖਣਾ ਚਾਹੀਦਾ ਫੈਕਟਰੀ ਅਥਾਰਟੀ ਇਹਨੂੰ ਕਿਹਨੇ ਦੇਤੀ ਕਿ ਪੂਰੀ ਫੈਕਟਰੀ ਨਾਈਟ ਸ਼ਿਫਟ ਚਲਾਵੇ ਤੇ ਰਾਤੀ ਬੰਦਾ ਨਾ ਰੱਖੇ ਗੇਟ ਤੇ ਤਾਲਾ ਤੁਲਾ ਲਾਇਆ ਸੀ ਇਹਨੇ ਅੰਦਰ ਪੂਰਾ ਉੱਪਰ ਵੀ ਗੇਟ ਤੇ ਤਾਲਾ ਲੱਗਿਆ ਮੁੰਟੀਆਂ ਨੂੰ ਬਾਹਰ ਬਾਲਕਨੀ ਤੇ ਬੰਦਾ ਬੰਦਾ ਭੱਜੀ ਨਾ ਸਕੇ ਬੰਦਾ ਭੱਜੀ ਨਾ ਸਕੇ ਬਾਲਕਨੀ ਨੂੰ ਵੀ ਤਾਲਾ ਲੱਗਾ ਉੱਤੇ ਛੱਤ ਤੇ ਪੌੜੀਆਂ ਨੂੰ ਵੀ ਤਾਲਾ ਲੱਗਾ ਬਾਹਰ ਵੀ ਤਾਲਾ ਲੱਗਾ ਅਗਰ ਉੱਪਰ ਵੀ ਤਾਲਾ ਨਾ ਲੱਗਿਆ ਹੁੰਦਾ ਤੇ ਬਚਾਹ ਹੋ ਜਾਂਦਾ ਉੱਪਰ ਭੱਜ-ਭੁਜ ਕੇ ਛੱਤ ਟੱਪ ਕੇ ਆਪਣਾ ਬਚਾਹ ਕਰ ਲੈਂਦੇ ਉਹ ਕਿਤੇ ਨਾਲ ਦੀ ਫੈਕਟਰੀ ਟਾ ਕੱਪ ਟੁੱਪ ਜਾਂਦੇ ਦੋਨੋਂ ਬੱਜ ਜਾਂਦੇ ਮਤਲਬ ਇੰਨਾ ਵਹਿਮੀ ਸੀਗਾ ਕਿ ਦੋ ਬੰਦੇ ਜਾਨ ਲੈ ਲਈ ਤਾਲੇ ਲਗਾ ਕੇ ਜਾਨ ਲੈ ਲਈ ਨਾ ਥੱਲੇ ਗੇਟਮੈਨ ਨੇ ਤਾਂ ਕੋਈ ਰੱਖ ਹੋਇਆ ਇੱਕ 10000 ਰੁਪਇਆ ਬਚਾਨ ਦੇ ਖਾਤਰ ਇੱਕ ਬੰਦਿਆਂ ਦੀ ਨਜਾਇਜ਼ ਜਾਨ ਲਿੱਤੀ ਗਈ ਆ ਮੰਗ ਕੀ ਕਰਦੇ ਹੋ ਇਧਰ ਫੈਕਟਰੀ ਮਾਲਕ ਦੱਸੋ ਐਜੀ ਇਧਰ ਦੀ ਫੈਕਟਰੀ ਤੋਂ ਅਸੀਂ ਇਹ ਮੰਗ ਕਰਦੇ ਆ ਪਹਿਲਾਂ ਤਾਂ ਇਹਨਾਂ ਤੇ ਮੋਟਾ ਪਰਚਾ ਹੋਣਾ ਚਾਹੀਦਾ ਤੇ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਉਹਦਾ ਸਾਡਾ ਛੋਟਾ ਭਰਾ ਸੀ ਉਹਦੇ ਪਰਿਵਾਰ ਦਾ ਕੀ ਹੋਏਗਾ ਉਹਦੇ ਬੱਚਿਆਂ ਦਾ ਕੀ ਹੋਏਗਾ ਅੱਗੋਂ ਛੋਟੇ ਛੋਟੇ ਦੋ ਬੱਚੇ ਇੱਕ 7 ਸਾਲ ਦਾ ਵਾ ਇੱਕ 4 ਸਾਲ ਦਾ ਬੱਚਾ ਕਿੰਨੀ ਉ 30 ਸਾਲ ਉਮਰ ਦੀ ਹੈ ਉਹ। ਇਹ ਤੁਸੀਂ ਬ੍ਰਦਰ ਹੀ ਉਹਨਾਰੇ ਆ ਮੇਰਾ ਵੱਡਾ ਭਰਾ ਵਾ ਮੈਂ ਤਾਂ ਛੋਟਾ ਭਰਾ ਹਾਂ ਉਹ ਮੇਤੋਂ ਵੀ ਛੋਟਾ ਭਰਾ ਸੀ। ਇਹ ਤੁਹਾਨੂੰ ਛੋਟਾ ਸੀਗਾ ਉਹ ਮੇਤੋਂ ਵੀ ਛੋਟਾ ਸੀਗਾ। ਉਹ ਤਾਂ ਇੰਨੀ ਇੰਨੀ ਇਨਗੈਲੀ ਕਰਨ ਤੋਂ ਬਾਅਦ ਫੈਕਟਰੀ ਮਾਲਕਾਂ ਤਾਲੇ ਲਾ ਕੇ ਫਰਾਰ ਹੋ ਗਿਆ। ਇਹ ਆਈ ਹੀ ਨਹੀਂ ਗਾ। ਆਇਆ ਹੀ ਨਹੀਂ ਭਾਜੀ ਹੁਣ ਸਾਨੂੰ ਜਿੱਦ ਤੱਕ ਤਾਂ ਪਤਾ ਚੱਲਿਆ ਕਹਿੰਦੇ ਖੋਲਿਆ ਹੀ ਨਹੀਂ ਤਾਲਾ ਹੁਣ ਬਾਕੀ ਜਦੋਂ ਫਾਇਰ ਬ੍ਰੀਗਰੇਡ ਆਈ ਆ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵਾ ਕਿ ਅਸੀਂ ਬੰਦੇ ਕੱਢਦੇ ਉਹਨਾਂ ਰੱਬ ਜਾਣੇ ਕੱਢੇ ਕਿ ਨਹੀਂ ਕੱਢੇ ਇਹ ਤਾਂ ਹੁਣ ਸਾਡੇ ਨਾਲ ਝੂਠ ਬੋਲਦੇ ਆ। ਫਾਇਰ ਵੀ ਗ੍ਰੇਡ ਵਾਲੇ ਤਾਂ ਕਹਿੰਦੇ ਆ ਕਹਿੰਦੇ ਜੇ ਸਾਨੂੰ ਪਤਾ ਹੁੰਦਾ ਉੱਪਰਲੇ ਮਾਲੇ 'ਚ ਬੰਦੇ ਹੈਗੇ ਆ ਅਸੀਂ ਕਹਿੰਦਾ ਪਹਿਲਾਂ ਥੱਲੇ ਨਹੀਂ ਸੀ ਅੱਗ ਬੁਝਾਣੀ ਉੱਤੇ ਬੁਝਾਣੀ ਸੀ ਬੰਦੇ ਕੱਢ ਲੈਣੇ ਸੀ ਅਸੀਂ ਉਹ ਫੋਟੋ ਵੀ ਤੁਹਾਡੇ ਕੋਲ ਹੈ ਕਿ ਤੁਸੀਂ ਇੱਧਰ ਕਰ ਰਹੇ ਹੋ ਪੂਰੇ ਹੀ ਚੋਲਸ ਗਿਆ ਵਿਚਾਰਾ ਅੱਛਾ ਚੋਲਸ ਗਿਆ ਭਾਜੀ ਤੇ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਵਾਈਫ ਆ ਦੋ ਬੇਟੇ ਆ ਉਹਦੇ ਹੂੰ ਇਹਨੂੰ ਮੈਂ ਫੋਟੋ ਦਿਖਾ ਰਿਹਾ ਆ ਇਹ ਪਹਿਲਾ ਮੁੰਡਾ ਪ੍ਰਵਾਸੀ ਆ ਜਿਹੜਾ ਅੱਛਾ ਤੇ ਆ ਮੇਰਾ ਬ੍ਰਦਰ ਆ ਇਹ ਫੋਟੋ ਅਸੀਂ ਦਿਖਾ ਨਹੀਂ ਸਕਦੇ ਲੇਕਿਨ ਇਹ ਫੋਟੋ ਦਿਖਾ ਸਕਦੇ ਆ ਕਿ ਆ ਵੀਰ ਹੈ ਜੋ ਪੂਰਾ ਇਸ ਸਮੇਂ ਚੋਲ ਚੁੱਕਾ ਹੋਇਆ ਵਾ ਇਹ ਵੀਰ ਹੈ ਉਹ ਜਿਹੜਾ ਫੈਕਟਰੀ ਦੇ ਵਿੱਚ ਲੱਗਾ ਹੋਇਆ ਸੀਗਾ ਜਿਹੜਾ ਪੂਰਾ ਪੂਰਾ ਚੋਲ ਗਿਆ ਵਾ ਪ੍ਰਵੀਨ ਸਾਨੀ ਕਿੰਨੇ ਵਜੇ ਗਿਆ ਸੀ ਫੈਕਟਰੀ ਇਹ ਇਹ ਤਾਂ ਨਾਈਟ ਨਾਈਟ ਡਿਊਟੀ ਦਾ ਮਾਈਕੋ ਵੀ ਨਾਈਟ ਡਿਊਟੀ ਤੇ ਤਾਲੇ ਤੂਲੇ ਲਗਾਏ ਹੁੰਦੇ ਨੇ ਫੈਕਟਰੀ ਹਾਂ ਬਾਹਰ ਚ ਲਗਾ ਥਾ ਕੋਈ ਭਾਜੀ ਇਹ ਵੀ ਗੱਲ ਹੋਈ ਹੈ ਇਹ ਵੀ ਸੁਣਨ ਨੂੰ ਮਿਲਿਆ ਕਹਿੰਦੇ ਜਦੋਂ ਉੱਪਰ ਅੱਗ ਲੱਗੀ ਨਾ ਥੱਲੇ ਕੋਈ ਸਬਜੀ ਸਬਜੀ ਵਾਲਾ ਨੰਗਦਾ ਪਿਆ ਸੀਗਾ ਤੇ ਇਹਨਾਂ ਨੇ ਗੇੜ ਗੁੱਡ ਖੜਕਾਇਆ ਵੀ ਕਹਿੰਦੇ ਵੀ ਉੱਤੇ ਅੱਗ ਲੱਗੀ ਆ ਵੀ ਖਲਵਾਓ ਖਲੂ ਉਹਨਾਂ ਨੇ ਖੋਲੇ ਖੁੱਲੇ ਨਹੀਂ ਹੁਣ ਮਾਲਕ ਮੁਲਕ ਨੂੰ ਫੋਨ ਕੀਤਾ ਉਹਨਾਂ ਦੇ ਫੋਨ ਸਵਿਚ ਆਫ ਹੋ ਗਏ ਸੀ ਪਤਾ ਨਹੀਂ ਲੈਟ ਲੂਟ ਗਈ ਸੀ ਚਾਪੀ ਨਹੀਂ ਦੇ ਕੇ ਜਾਂਦੇ ਸੀ ਕਿ ਮਾਲਕ ਨਾ ਗੇੜ ਰਾਤੀ ਲੱਗਿਆ ਹੋਇਆ ਸੀ ਉਹਨਾਂ ਦੀ ਅੰਗਹਿਲੀ ਦੇ ਨਾਲ ਮਰਿਆ ਸਵੇਰੇ ਜੀਂਦੇ ਸੀਗੇ ਉਹ ਸਵੇਰੇ ਕਹਿੰਦੇ ਸਬਜੀ ਵਾਲਾ ਜਿਹੜਾ ਬੰਦਾ ਨੰਗੇ ਆ ਉਹਦੇ ਨਾਲ ਗੱਲਬਾਤ ਕੀਤੀ ਹੈ ਬੋਤਲ ਮੰਗੀ ਪਾਣੀ ਵਾਲੀ ਕਹਿੰਦੇ ਵੀ ਅੱਗ ਬੁਝਾ ਦੀ ਛੋਟੀ ਥੋੜੀ ਲੱਗੀ ਆ ਉਹ ਅੰਗੈਲੀ ਦੇ ਕਰਕੇ ਅੱਗ ਜਿਆਦਾ ਫੈਲੀ ਹੈ ਤਾਂ ਦੋਨੋਂ ਦੀ ਮੌਤ ਹੋਈ ਨਹੀਂ ਤਾਂ ਦੋਨੋਂ ਬਚ ਸਕਦੇ ਸੀ ਉਹ ਤਾਂ ਬਚ ਸਕਦੇ ਸੀ ਕਿ ਤਾਲੇ ਨਹੀਂ ਲਗਾਈ ਹੁੰਦੀ ਜਾਂ ਚਾਬੀ ਦਿੱਤੀ ਹੁੰਦੀ ਤਾਲੇ ਨਾ ਲਗਾਏ ਜਾਂਦੇ ਰਾਤੀ ਗੇਟਮੈਨ ਵੀ ਰੱਖਿਆ ਹੁੰਦਾ ਵੱਡੀ ਨਲਾਇਕੀ ਪੈਸਾ ਬਚਾਉਣ ਪਿੱਛੇ ਸਿਰਫ ਦੋ ਬਸ ਇੱਕ 10000 ਦਾ ਗੇਟਮੈਨ ਉਸ ਫੈਕਟਰੀ ਦੇ ਵਿੱਚ ਸਿਲੰਡਰ ਵੀ ਉਸ ਫੈਕਟਰੀ ਦੇ ਵਿੱਚ ਸਿਲੰਡਰ ਕੋਈ ਵੀ ਨਹੀਂ ਸੀਗਾ ਕੋਈ ਕੁਛ ਐਸਾ ਨਹੀਂ ਸੀਗਾ ਕੁਝ ਹੁੰਦਾ ਤਾਂ ਬਚਾਉ ਇਹ ਕੋਈ ਇੱਕ ਫੈਕਟਰੀ ਇਹ ਪ੍ਰਸ਼ਾਸਨ ਦੇ ਵੀ ਨਗਹਿਲੀ ਫਾਇਰ ਅਫਸਰਾਂ ਦੀ ਵੀ ਨਗਹਿਲੀ ਹੈ ਕਿ ਕਿਉਂ ਨਹੀਂ ਫੈਕਟਰੀ ਦੇ ਵਿੱਚ ਰੇਡ ਕੀਤੀ ਜਾਂਦੀ ਚੈੱਕ ਨਹੀਂ ਕੀਤੀ ਜਾਂਦੀ ਹਾਂਜੀ ਉਹ ਤਾਂ ਹੈ ਹੀ ਹੈ ਪਰ ਪਤਾ ਕੀ ਗੱਲ ਹੈ ਇਹ ਕੋਈ ਇੱਕ ਫੈਕਟਰੀ ਸਾਰੀ ਫੈਕਟਰੀ ਦਾ ਇਹੀ ਹਾਲ ਹੈ ਇਸ ਤੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਜਿੰਨੀ ਵੀ ਹੋ ਰਹੀ ਹੈ ਨਾਈਟ ਜਿਹੜੀ ਲੱਗਦੀ ਹੈ ਉੱਤੇ ਹਰ ਮਾਲਕ ਜਿਹੜੀ ਫੈਕਟਰੀ ਮਾਲਕ ਆ ਉਹ ਲੋਕ ਲਾ ਕੇ ਜਾਂਦੇ ਉੱਪਰੋਂ ਵੀ ਥੱਲੋਂ ਵੀ ਕਿ ਬੰਦਾ ਕਿੱਥੇ ਜਾ ਨਾ ਸਕੇ ਇਹ ਬੰਦੇ ਨੇ ਕਿਹੜਾ ਅੰਦਰੋਂ ਚੋਰੀ ਕਰ ਲੈਣੀ ਕਿਹੜੇ ਥਾਣੇ ਕੱਢ ਲੈਣੇ ਜਦੋਂ ਕੱਲੋਂ ਇਦਾਂ ਹੀ ਮਿਸਹੈਪਨਿੰਗ ਹੋ ਜੇ ਬੰਦਾ ਜਾ ਜਾਵੇ ਇੱਛੇ ਤੋਂ ਫਿਰ ਜਦੋਂ ਉਹਨਾਂ ਨੂੰ ਫੋਨ ਕਰਦੇ ਫੋਨ ਸਵਿਚ ਆਫ ਫਰਾਰ ਹੈ ਉਹਨਾਂ ਦਾ ਕੁਝ ਅਤਾ ਪਤਾ ਹੀ ਨਹੀਂ ਹੈਗਾ ਹੁਣ ਉਹਨਾਂ ਨੂੰ ਪਤਾ ਨਾ ਕਿ ਪਰਚੇ ਦਰਜ ਹੋਏ ਨੇ ਹਾਂਜੀ ਦੇਖੋ ਪਰਚਾ ਹੀ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਪਰਚਾ ਐਹੋ ਜਾਉਣਾ ਚਾਹੀਦਾ ਜਿਹਦੀ ਉਹਦੀ ਜ਼ਮਾਨਤ ਨਾ ਹੋਵੇ ਲੇਕਿਨ ਇਹ ਕੋਈ 304 ਦਾ ਮੁਕਤਮਈ ਦਰਜ ਹੁੰਦਾ ਮੇਰੇ ਖਿਆਲ ਨਾਲ ਜਦੋਂ ਇਦਾਂ ਦੀ ਚੀਜ਼ ਹੁੰਦੀ ਵਾਰ ਦੇਖੋ ਇੱਕ ਮਾਪਿਓ ਦਾ ਪੁੱਤ ਤਾਂ ਮਰ ਗਿਆ ਉਹਨੂੰ ਅਸੀਂ ਲਿਆ ਤਾਂ ਸਕਦੇ ਨਹੀਂ ਵਾਪਸ ਠੀਕ ਹੈ ਇਹ ਤਾਂ ਪ੍ਰਸ਼ਾਸਨ ਨੂੰ ਥੋੜਾ ਉਹਨਾਂ ਤੇ ਕਾਰਵਾਈ ਸਖਤ ਕਰਨੀ ਚਾਹੀਦੀ ਆ ਕਿ ਜਿਹਦੀ ਜ਼ਮਾਨਤ ਨਾ ਹੋਵੇ ਠੀਕ ਹੈ ਤੇ ਜਿਹੜਾ ਬੰਦ ਜਿਹੜਾ ਇਹਨਾਂ ਨੂੰ ਮੁਆਜਬਾ ਹੈ ਉਹ ਦਿੱਤਾ ਜਾਵੇ ਫੈਕਟਰੀ ਵੱਲੋਂ ਦਿੱਤਾ ਜਾ ਸਕਦਾ ਪ੍ਰਸ਼ਾਸਨ ਕਹੇ ਡੀਸੀ ਕਹਿ ਸਕਦਾ ਵੀ ਡੀਸੀ ਤੇ ਅੱਗੇ ਗੱਲ ਕੀਤੀ ਜਾ ਸਕਦੀ ਹੈ ਮੌਜੂਦਾ ਐਮਐਲਏ ਨੂੰ ਕਹਿ ਸਕਦੇ ਹੋ ਲੇਕਿਨ ਗੱਲਬਾਤ ਹੋਈ ਹੈ ਇਦਾਂ ਦੀ ਕੋਈ ਮੁਆਵਜ਼ੇ ਦੀ ਮੰਡੀ ਹੋਈ ਗੱਲ ਅਜੇ ਤਾਂ ਕੋਈ ਪੁੱਛੀ ਨਹੀਂ ਹੋਈ ਕੋਈ ਗੱਲਬਾਤ ਮਾਲਕ ਹੀ ਨਹੀਂ ਦੇਖਿਆ ਹਲ ਤਾਂ ਮੈਂ ਉਹ ਤੇ ਫਰਾਰ ਹੀ ਹੋ ਗਿਆ ਫਰਾਰ ਹੀ ਆ ਕਿੰਨੇ ਮੁਲਾਜ਼ਮ ਕਿੰਨੇ ਕ ਵਰਕਰ ਸੀਗੇ ਅੰਦਰ ਜਿਹੜੇ ਕੰਮ ਕਰਦੇ ਸੀਗੇ 6 ਬੰਦੇ 6 ਬੰਦੇ 6 ਬੰਦੇ ਮੈਂ ਤੁਸੀਂ ਨਾਲ ਆਏ ਹੋ 304 ਲਗਾ ਦਿੱਤੀ ਗਈ ਹੈ ਤੁਹਾਡੇ ਕਹਿਣ ਦੇ ਮੁਤਾਬਿਕ ਕਿ ਮੇਰੀ ਗੱਲਬਾਤ ਹੋਈ ਹੁੰਦਾ 304 ਲਗਾਈ ਹੈ ਕਿ 304 ਲੱਗੀ ਹੋ ਜਗੀ ਹਲੇ ਹਲੇ ਕਲੀਅਰ ਕੁਝ ਨਹੀਂ ਹੈ ਐਸ ਐਚਓ ਸਾਹਿਬ ਨੇ ਬਹੁਤ ਕੋਆਪਰੇਟ ਕੀਤਾ ਉਹ ਕਹਿੰਦੇ ਵੀ ਮੈਂ ਤੁਹਾਡੇ ਨਾਲ ਆਂ ਵੀ ਜੋ ਹੋਇਆ ਗਲਤ ਹੋਇਆ ਜੋ ਕਾਨੂੰਨ ਦੇ ਹਿਸਾਬ ਨਾਲ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਲੇਕਿਨ ਫਿਰ ਤਾਲੇ ਲਗਾਉਣੇ ਲਾਜ਼ਮੀ ਨਹੀਂ ਦੇਖੋ ਅਸੀਂ ਤਾਂ ਇਹੀ ਗੱਲ ਕਵਾਂਗੇ ਐਸ ਐਚਓ ਸਾਹਿਬ ਨੂੰ ਵੀ ਅਸੀਂ ਕਹਿ ਕੇ ਵੀ ਹਟੇ ਆਂ ਵੀ ਉਹਨਾਂ ਦੇ ਉੱਤੇ 307 ਦਾ ਮੁਕੱਦਮਾ ਦੋ ਕਿਉਂਕਿ ਜੇ ਉੱਥੇ ਤਾਲਾ ਨਾ ਲੱਗਾ ਹੁੰਦਾ ਬੱਚੇ ਆਪਣੀ ਜਾਨ ਬਚਾ ਲੈਂਦੇ ਅੱਜ ਜੇ ਤੁਸੀਂ ਇੱਕ ਬੰਦਾ ਨਾ ਦੇਖੋ ਮਰਿਆ ਉਹਦਾ ਪਿੱਛੇ ਪੂਰਾ ਪਰਿਵਾਰ ਮਰ ਗਿਆ ਉਹਨਾਂ ਦੇ ਬੱਚਿਆਂ ਦਾ ਭਵਿੱਖ ਮਰ ਗਿਆ ਉਹਦੀ ਉਹਦੀ ਘਰ ਵਾਲੀ ਦਾ ਭਵਿੱਖ ਮਰ ਗਿਆ ਉਹਦੇ ਬੱਚਿਆਂ ਦਾ ਭਵਿੱਖ ਮਰ ਗਿਆ ਪਿੱਛੇ ਜਾਨਾਂ ਦੇਖੀ ਜਾਂਦੀ ਹੈ ਨਾ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣੀ ਚਾਹਨਾ ਇੱਥੇ ਜੇ ਮੰਨ ਲਓ 2 4 5 10 ਲੱਖ ਰੁਪਏ ਜੀ ਉਹਨੂੰ ਦੇ ਵੀ ਦਿੰਦੇ ਨੇ ਬੱਚਿਆਂ ਨੂੰ ਉਹਦਾ ਪਿਓ ਨਹੀਂ ਮਿਲ ਜਣਾ ਉਹ ਵਿਚਾਰਿਆਂ ਦਾ ਘਰੇ ਜਾ ਕੇ ਹਾਲ ਦੇਖੋ ਜਿਹੜੇ ਵਿਚਾਰੇ ਰੋ ਰਹੇ ਨੇ ਵੀ ਆਪਣੇ ਪਿਓ ਨੂੰ ਕਹਿ ਰਹੇ ਨੇ ਵੀ ਸਾਡਾ ਪਾਪਾ ਕਿੱਥੇ ਆ ਉਹਦਾ ਪਾਪਾ ਕਿੱਥੋਂ ਆਊਗਾ ਮੰਨ ਲਓ ਕਰੋੜ ਰੁਪਏ ਵੀ ਦੇ ਦੇਵੇ ਇੱਕ ਫੈਕਟਰੀ ਮਾਲਕ ਕਰੋੜ ਵੀ ਦੇ ਦੇਵੇ ਉਹਦਾ ਪਿਓ ਕਿੱ ਨੀਕਾ ਮਾਰਾ ਪੋਤੇ ਉਸ ਘਾਰਵਲੀ ਦਾ ਘਰ ਵਾਲਾ ਤੇ ਬੱਚਿਆਂ ਦਾ ਪਿਓ ਨਹੀਂ ਵਾਪਸ ਆ ਸਕਦਾ ਇਹ ਤਾਂ ਗੱਲ ਲਾਜ਼ਮੀ ਹੈਗੀ ਆ ਇਹ ਇਹ ਤਾਂ ਪ੍ਰਸ਼ਾਸਨ ਵਾਲੀ ਤੋਲਿਆ ਜਾ ਸਕਦਾ ਇਹ ਤਾਂ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਆਹ ਹੋਜਰੀ ਕੰਪਲੈਕਸ ਜਿਹੜੇ ਵੱਡੇ ਵੱਡੇ ਬਣੇ ਨੇ ਇੱਕ ਇੱਕ ਜਿਹੜਾ ਆਮ ਬੰਦਾ ਹੈ ਜਦੋਂ ਆਪਣੇ ਘਰ ਦੀ ਛੱਤ ਪਾਉਂਦਾ ਨਾ ਉੱਥੇ ਕਾਰਪੋਰੇਸ਼ਨ ਵਾਲੇ ਫਟਕਦੇ ਨਹੀਂ ਪਹੁੰਚ ਜਾਂਦੇ ਨੇ ਵੀ ਭਾਈ ਜੀ ਦਿਖਾਓ ਐਨਓਸੀ ਦਿਖਾਓ ਇਹ ਜਿਹੜੇ ਬੰਦੇ ਫੈਕਟਰੀਆਂ ਇੰਡੀਆਂ ਇੰਡੀਆਂ ਬਣਾ ਕੇ ਬੈਠੇ ਨੇ ਤਾਲੇ ਲਾ ਲਾ ਕੇ ਕੰਮ ਕਰਾਉਂਦੇ ਨੇ ਲੋਕਾਂ ਤੋਂ ਇਹਨਾਂ ਨੂੰ ਪੁੱਛਣ ਵਾਲਾ ਕੌਣ ਹੈ ਫਾਇਰ ਇਨਸਪੈਕਟਰ ਹੁੰਦੇ ਨੇ ਉਹ ਸਰਕਾਰਾਂ ਬਹੁਤ ਕੁਝ ਕਹਿ ਦਿੰਦੀਆਂ ਵੀ ਅਸੀਂ ਆਮ ਆਦਮੀ ਦੀ ਸਰਕਾਰਾਂ ਅਸੀਂ ਫਲਾਣੇ ਦੀ ਸਰਕਾਰਾਂ ਹੁਣ ਕਿੱਥੇ ਆਮ ਆਦਮੀ ਆਮ ਆਦਮੀ ਮਰੇ ਨੇ ਤੇ ਉਹਨਾਂ ਵੱਲ ਜਿਹੜੇ ਖਾਸ ਆਦਮੀ ਨੇ ਉਹਨਾਂ ਵੱਲ ਸਾਰੇ ਖੜੇ ਨੇ ਉਹਨਾਂ ਵੱਲ ਉਹਨਾਂ ਵਾਸਤੇ ਗਿਣਤੀ ਹੋ ਰਹੀ ਉਹਨਾਂ ਨੇ ਤੁਹਾਡਾ ਹਾਲਚਲ ਕਿੱਥੋਂ ਪੁੱਛਣਾ ਆਣਾ ਵਾ ਉਹ ਤਾਂ ਹਾਰ ਹੀ ਗਏ ਨੇ ਤੇ ਹਾਲਜਾ ਕਿੱਥੋਂ ਪੁੱਛੇ ਜਿਹੜੀਆਂ ਫੈਕਟੀਆਂ ਫਾਰਮ ਐਸਟਿਮੇਟਡਿਟੀ ਲੱਗਿਆ ਨਾ ਉਹ ਵੀ ਸਾਲ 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 ਹੋ ਜਾਂਦਾ ਜੀ ਉਹ ਬੁਕਾਰ ਹੋ ਜਾਂਦੇ ਆ ਉਹ ਐਦਾਂ ਹੀ ਲੱਗੇ ਰਹਿੰਦੇ ਆ ਉਹਨਾਂ ਨੂੰ ਉਹ ਨਹੀਂ ਕੀਤਾ ਜਾਂਦਾ ਰੀਨਿਊ ਨਹੀਂ ਕਰਵਾਇਆ ਜਾਂਦਾ ਉਹਨਾਂ ਨੂੰ ਐਦਾਂ ਹੀ ਲਾਈ ਰੱਖਿਆ ਜਾਂਦਾ ਪਤਾ ਨਹੀਂ ਉਹ ਚੱਲਣੇ ਵੀ ਮੰਗ ਦੇਖੋ ਸਾਡੀ ਪਹਿਲੀ ਮੰਗ ਇਹ ਹੈ ਵੀ ਜਿਹੜੀ ਉਹਦੀ ਫੈਕਟਰੀ ਹੈ ਉਹਨੂੰ ਪਰਮਨ ਪਰਮਾਨੈਂਟ ਤੌਰ ਤੇ ਤਾਲਾ ਲੱਗਣਾ ਚਾਹੀਦਾ ਸਰਕਾਰੀ ਉਸ ਤੋਂ ਬਾਅਦ ਉਹਤੇ ਐਸੀ ਕਾਰਵਾਈ 307 ਦਾ ਮੁਕਦਮਾ ਦਰਜ ਹੋਣਾ ਚਾਹੀਦਾ ਤਾਂ ਕਿ ਜਿਹੜੇ ਅੱਗੇ ਦੇ ਅੱਗੇ ਜਿਹੜੇ ਹੋਰ ਇਦਾਂ ਦੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਇੱਕ ਅਕਲ ਆਵੇ ਕਿ ਅਸੀਂ ਜੇ ਆਹ ਕੰਮ ਕਰਾਂਗੇ ਸਾਡੇ ਨਾਲ ਕੁਝ ਹੋਣਾ ਹੈ ਪਿੱਛੇ ਤੁਹਾਨੂੰ ਯਾਦ ਹੋਣਾ ਹੈ ਪ੍ਰਸ਼ਾਸਨ ਨੇ ਇੱਕ ਪਰਚਾ ਦਿੱਤਾ ਸੀ ਗੋਲੀਆਂ ਚੱਲੇ ਦਾ ਉਦੋਂ ਦੋਨੇ ਪਾਰਟੀਆਂ ਨੇ ਆਪਣੇ ਉੱਤੇ ਕੋਈ ਦਰਖਾਸਤ ਨਹੀਂ ਸੀ ਦਿੱਤੀ ਪਰ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਇੱਕ ਵਧੀਆ ਕੰਮ ਕੀਤਾ ਸੀ ਅਸੀਂ ਇਸ ਮਾਮਲੇ 'ਚ ਵੀ ਇੱਦੀ ਜਾਣਦੇ ਆਂ ਵੀ ਪ੍ਰਸ਼ਾਸਨ ਕੋਈ ਇੱਦਾਂ ਦਾ ਸਟੈਪ ਚੱਕੇ ਜਿਹਦੇ ਜਿਹਦੇ ਨਾਲ ਆਮ ਬੰਦੇ ਨੂੰ ਲੱਗੇ ਕਿ ਹਾਂ ਅਸੀਂ ਵੀ ਸੇਫ ਹੈਗੇ ਲੇਕਿ ਚੱਕ ਨਹੀਂ ਸਕੇਗੀ ਮੇਰੇ ਖਿਆਲ ਨਾਲ ਚੱਕੇਗੀ ਕਿ ਨਹੀਂ ਚੱਕੇਗੀ ਪ੍ਰਸ਼ਾਸਨ ਦੇਖਣ ਦਾ ਹੁਣ ਦੇਖਦੇ ਆਂ ਕੀ ਹੁੰਦਾ ਅੱਗੇ ਬਾਕੀ ਐਸਐਚਓ ਸਾਹਿਬ ਨੇ ਤਾਂ ਤੁਸੀਂ ਪ੍ਰੈਸ਼ਰ ਬਿਲਡ ਕਰੋਗੇ ਦੇਖੋ ਪ੍ਰੈਸ਼ਰ ਤਾਂ ਹੁਣ ਸਾਰੇ ਭਰਾ ਖੜੇ ਹੀ ਆਂ ਸੀ ਪ੍ਰੈਸ਼ਰ ਜੇ ਮੰਨਣ ਤਾਂ ਹੀ ਆ ਨਾ ਆਮ ਆਦਮੀ ਦੀ ਮੰਨਦਾ ਕੌਣ ਹੈ ਗਰੀਬਾਂ ਦੀ ਮੰਨਦਾ ਕੌਣ ਹੈ ਇੱਥੇ रात करीब साढ़े आठ बजे नाइट लगाता था, तो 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 था करीब सुबह मिली हमें दस बजे सूचना मिली है वो भी प्रवीन का एक दोस्त फोन करके हमें बताया है। तो चीज़ी का? नहीं नहीं फैक्ट्री में नहीं था उसे कोई और बताया था कि प्रवीन की फैक्ट्री में आग लगी है फिर हम पता किए परवीन की फैक्ट्री में आग लगी है वहाँ पे गए देखे आग बुझा रहे थे सब लोग मालक कह रहा था कि इसमें सारे बंदे चले गए हैं इसमें बंदे हैं नहीं फिर फिर। फिर दो बंदे कितना चल गए फिर लापरवाही मतलब वहाँ पे वहाँ पे जो भी बंदे थे सारे यही कह रहे थे कि यहाँ पे कोई है नहीं सारे बंदे निकल गए हैं और उसके जो पड़ोसी थे पड़ोसी उनका ताला तोड़ा नीचे वाला और ये दो बंदे ऊपर पड़े हुए थे भाग नहीं पाए तीसरे मंजिल पे गए कोई भी रास्ता नहीं मिला ਉੱਤੋਂ ਹੀ ਬੰਦ ਸੀਗਾ ਸਾਰੇ ਬੰਦ ਤੇ ਸਭ ਬੰਦ ਤੇ ਜਨੇ ਗੇਟ ਸੀ ਸਾਰੇ ਤਾਲੇ ਬਾਰੇ ਸਾਰੇ ਬੰਦ ਤੇਗਾ ਉੱਥੇ ਜਿਹੜੇ ਬਾਹਰੋਂ ਤਾਲਾ ਬੰਦ ਕਰਕੇ ਮਾਲਕ ਗਿਆ ਸੀਗਾ ਦੱਸਿਆ ਵੀਰ ਨੇ ਠੀਕ ਹੈ ਤੇ ਜਿਹੜੇ ਤਾਲੇ ਟੁੱਟਿਆ ਨਾ ਆਣ ਗੌਣ ਨੇ ਤੋੜਿਆ ਠੀਕ ਹੈ ਤਾਲਾ ਪਹਿਲੇ ਹਾਂ ਜਦੋਂ ਉਹ ਆਇਆ ਨਾ ਫਾਈਰ ਬ੍ਰਿਗੇਡ ਦੇ ਬੰਦੇ ਤੇ ਉਹਨਾਂ ਨੂੰ ਕਹਿੰਦੇ ਕਿ ਬੰਦੇ ਕਹ ਹੈ ਨਹੀਂ ਉੱਤੇ ਦੋ ਬੰਦੇ ਸੀਗੇ ਜਿੰਦੇ ਸੀਗੇ ਬੰਦੇ ਮਤਲਬ ਬਚਾਈ ਜਾ ਸਕਦੇ ਸੀਗੇ ਉਹ ਮਾਲਕ ਕਹਿੰਦਾ ਨਹੀਂ ਹੈਗਾ ਇੱਥੇ ਮਾਲਕ ਕਹਿੰਦਾ ਨਹੀਂ ਕੋਈ ਮੁੰਡਾ ਨਹੀਂ ਹੈਗਾ ਉਹ ਜਿੰਦੇ ਸੀਗੇ ਉਦੋਂ ਆਗ ਉੱਪਰ ਜਲ ਰਹੀ ਧੀ ਤੀਸਰੀ ਮੰਜ਼ਿਲ ਤੇ ਆਗ ਜਲ ਰਹੀ ਧੀ ਅਗਰ पड़ोसी को दे देना चाहिए चाबी हाँ। ठीक है अगर रात में कुछ हो जाता है तो फिर बंदा कैसे भागेगा या फिर निकलने का रास्ता बना दीजिए हाँ। ठीक है फिर चारों तरफ से जालियां लगी हुई हाँ। लोहे की हाँ। और ताला लगा दिए नीचे ऊपर भी ताला लगा हुआ है हर एक तरफ ताला लगा हुआ बंद की कर रहे हैं इस समय मांग घर का मुंडा चल गया ना सा दो भ्रा मेरा मुंडा ना तायानी ठीक है नाले मालिक ना बेकूफा जो ताला बंद ना कोई गेट में रखा ना कुछ ना जो पूछा ना बंदे ने फिर कहने कोई मुंडा है नहीं इतना ਉਹਨੇ ਸਾਹਮਣਾ ਕਰਤਾ ਉਹਨਾਂ ਨੇ ਫੋਨ ਵੀ ਉਹਦਾ ਫੋਨ ਵੀ ਸਵਿਚ ਆਫ ਆ ਰਿਹਾ ਸੋ ਤੋਂ ਬਾਅਦ ਫੈਕਟਰੀ ਦੇ ਬਾਹਰ ਦੋਨੋਂ ਬੰਦਿਆਂ ਦੀਆਂ ਗੱਡੀਆਂ ਖੜੀਆਂ ਮਾਲਕ ਨੂੰ ਇੰਨਾ ਨਹੀਂ ਦਿਖਦਾ ਕਿ ਕਾਰੀਗਰ ਅੰਦਰ ਹੈ ਕਿ ਬਾਹਰ ਦੋਨੋਂ ਮੋੜਸੇ ਵਾਲਾ ਖੜੀਆਂ ਜਦ ਕਿ ਡੇਲੀ ਆਂਦੇ ਜਾਂਦੇ ਉਹਨੂੰ ਇਹ ਨਹੀਂ ਪਤਾ ਕਿ ਮੈਂ ਨਾਈਟ ਦੇ ਬੰਦੇ ਬੁਲਾਏ ਉੱਤੇ ਉਹ ਤਾਂ ਬੇਵਕੂਫ ਬਣਾ ਰਿਹਾ ਰਿਹਾ ਨਿਕਲ ਕੇ ਨਿਕਲ ਕੇ ਕਰਕੇ ਜਾਨਾਂ ਚਲ ਗਈਆਂ ਅਗਰ ਸੱਚ ਬੋਲਦਾ ਕਿ ਉੱਪਰ ਸੀ ਫਾਇਰ ਬਗਰੇਡ ਵਾਲੇ ਹੁਣ ਜਾਨਾਂ ਬਚਾ ਸਕਦੇ ਸੀ ਮੈਂ ਹੁਣ ਸੇ ਬੋਲਾ ਮੇਰਾ ਭਾਈ ਅੰਦਰ ਹੀ ਘਰੇ ਨਹੀਂ ਭਾਈ ਗਿਆ ਮੈਂ ਬੋਲਾ ਅਗਰ ਮੇਰਾ ਭਾਈ ਗਿਆ ਤਾਂ ਰੂਮ ਤੇ ਆਇਆ ਕਿਉਂ ਨਹੀਂ ਜਾਂ ਫੋਨ ਕਿਉਂ ਨਹੀਂ ਮਤਲਬ ਫੋਨ ਲੱਗ ਵੀ ਨਹੀਂ ਰਹਾ ਫਿਰ ਗਿਆ ਕਹਾਂ ਪੇ ਤਾਂ ਕਹਿ ਰਹਾ ਯਹਾਂ ਪੇ ਕੋਈ ਹੈ ਨਹੀਂ ਮੈਂ ਬੋਲਾ ਹੈ ਇਹੀ ਪੇ ਜਦ ਲਾਸ ਨਿਕਾਲੇ 6 ਵਜੇ ਲਾਸ ਨਿਕਾਲੇ ਮੈਂ ਬੋਲਾ ਭਾਈ ਮੇਰਾ ਯਹੀ ਹੈ ਅ کہ رہے ہیں کہ میں بولا مجھے دکھاؤ تو کہہ رہے ہٹ جاؤ ابھی دور ہٹ جاؤ اگے جا کے دیکھنا میں بولا کیوں مجھے دیکھنا ابھی دیکھنا ہے پھر فیکٹری مالک سی کا فیکٹری مالک کو میں پہچانتا نہیں فیکٹری مالک کو میں پہچانتا نہیں بھائی فیکٹری مالک تا پہلے ہی ڈر کے چل گئی میں نہیں کرتا تھا بھائی کام کرتا تھا میں کبھی گیا بھی نہیں تھا گندی پٹی نگیلی ہے بہت بڑی بھائی 4:30 5:00 دی اگ لگی تے 11:30 بجے فیکٹری دا مالک آ کے بندے کڈدا پیا لیکن نا تھانوں تصویر دوسرے نوجوان دی دکھا دواں اے او دوسرا نوجوان ہے ਜਿਹੜੀ ਫੋਟੋ ਤੁਹਾਨੂੰ ਦਿਖਾਈ ਜਾ ਰਹੀ ਹੈ ਜਿਹੜਾ ਜਲ ਕੇ ਜਿਹੜਾ ਸੁਆਹ ਹੋ ਗਿਆ ਪ੍ਰਵੀਨ ਸੈਣੀ ਤੇ ਦੂਜੇ ਵੀਰ ਦਾ ਕੀ ਨਾਮ ਸੀਗਾ ਗगन ਸ਼ਰਮਾ ਤੇ ਉਹ ਵੀ ਫੋਟੋ ਨਾਲ ਆ ਲੇਕਿਨ ਇਹ ਦਿਖਾਈ ਹੈ ਉਹਦੀ ਫੋਟੋ ਤਾਂ لیکن یہ تصویر ہے ਤੁਹਾਨੂੰ ਕਿੰਨੀ ਵੱਡੀ انگیلی ਜਿਹੜੀ ਵਰਤੀ ਗਈ ਹੈ ਫੈਕਟਰੀ ਮਾਲਕ ਵੱਲੋਂ ਕਿ ਇੱਕ ਸਵਾਲ ਵੱਡਾ ਖੜਾ ਹੁੰਦਾ ਕਿ ਕੀ ਕਾਰਵਾਈ ਕੀਤੀ ਜਾਊਗੀ ਤੇ ਇੱਕ ਉਸ ਤੋਂ ਵੱਡੀ ਕਾਰਵਾਈ ਫਾਇਰ ਅਫਸਰ ਵੱਲੋਂ ਕੀ ਕੀਤੀ ਜਾਊਗੀ ਜਿਨੇ ਇਨਸਟਰੂਮੈਂਟ ਫਾਇਰ ਇਨਸਟਰੂਮੈਂਟ ਨਹੀਂ ਰੱਖਿਆ ਹੋਇਸੀ ਫੈਕਟਰੀ ਦੇ ਵਿੱਚ ਜਿਹੜਾ ਜਲ ਕੇ ਜਿਹੜੇ ਨੇ ਦੋ ਸ਼ਖਸ ਜਿਹੜੇ ਸਵਾਹ ਨਾ ਹੁੰਦੇ ਤੇ ਫਾਇਰ ਇਨਸਟਰੂਮੈਂਟ ਦੀ ਮਦਦ ਨਾਲ ਆਤ ਤੇ ਕਾਬੂ ਪਾ ਸਕਦੇ ਲੇਕਿਨ ਇਹ ਤਸਵੀਰ ਜਿਹੜੀ ਤੁਹਾਨੂੰ ਮੈਂ ਪਹਿਲੇ ਦਿਖਾਈ ਉਹ ਵੀਰ ਦੀ ਹੈ ਜਿਹੜਾ ਵੀਰ ਜਿਹੜਾ ਅੱਗ ਦੇ ਵਿੱਚ ਜਲ ਕੇ ਸਵਾਹ ਹੋ ਗਿਆ ਲੇਕਿਨ ਇੱਥੇ ਇੱਕ ਵੱਡਾ ਕਾਰਵਾਈ ਫਾਇਰ ਇਨਸਟਰੂਮੈਂਟ ਨਾ ਹੋ

ਜੇ ਆਪਾਂ ਫੈਕਟਰੀ ਮਾਲਕ ਨਾਲ ਕਰ ਰਹੇ ਹਾਂ ਉਹਨਾਂ ਨੂੰ ਉਹ ਕਿਆ ਕਹਿੰਦੇ ਹਾਂ ਉਹਨਾਂ ਨੂੰ ਆਪਾਂ ਜੁਆਇਨ ਕਰਾ ਰਹੇ ਹਾਂ ਕਿ ਕੀ ਹੋਇਆ ਮਸਲ ਤੇ ਆਪਾਂ ਜ਼ਰੂਰ ਕਰਾਂਗੇ ਜੀ ਜਿਵੇਂ ਵੀ ਬੰਦਾ ਇਸ ਤੇ ਉਹਨਾਂ ਦਾ ਜੇ ਹੈਗਾ ਉਹਨਾਂ ਨੇ ਉਹ ਜੇ ਕੀਤੀ ਹੈ ਤਾਂ ਉਸ ਦੀ ਬੰਦ ਕਾਰਵਾਈ ਤਾਂ ਜ਼ਰੂਰ ਕਰਾਂਗੇ ਲੇਕਿਨ ਸਰ ਅਜ ਇੱਕ ਪਰਿਵਾਰ ਆ ਵੀ ਮੰਗ ਕਰ ਰਿਹਾ ਕਿ ਉਹਨਾਂ ਦਾ ਆ ਕਹਿਣਾ ਸੀਗਾ ਕਿ ਫੈਕਟਰੀ ਮਾਲਕ ਨੇ ਕਾ ਵੀ ਗੁੰਮਰਾਹ ਕੀਤਾ ਫਾਇਰ ਬੁਗੇਡ ਵਾਲੇ ਜਦੋਂ ਉੱਤੇ ਪਹੁੰਚੇ ਸੀਗੇ ਕਿ ਉਹਨਾਂ ਨੂੰ ਆ ਕਿਹਾ ਗਿਆ ਕਿ ਬੰਦੇ ਅੰਦਰ ਨਹੀਂ ਹੈਗੇ ਨੇ ਲੇਕਿਨ ਜਦੋਂ ਬਾਅਦ ਪਤਾ ਲੱਗਿਆ ਕਿ ਬੰਦੇ ਅੰਦਰ ਨੇ ਉਹਨਾਂ ਦੇ ਵਹੀਕਲ ਅੰਦਰ ਨੇ ਤੇ ਮਾਲਕ ਨੇ ਫੋਨ ਬੰਦ ਕਰ ਤੇ ਤੇ ਕੀ ਇਹ ਫੈਂਸ ਟਾਈਪ ਮੁਕਦਮਾ ਦਰਜ ਹੋ ਸਕਦਾ ਹੈ ਜੀ ਐਨ ਜੀ ਹਾਂ ਜੀ ਜੇ ਇਹਨਾਂ ਦਾ ਜੀ ਇੱਕ ਤਾਂ ਜੇ ਇਹੋ ਜਿਹਾ ਹੋਇਆ ਤਾਂ 304 ਇਹਦਾ ਤਾਂ ਬੰਦਾ ਹੀ ਜੀ ਮੁਕਦਮਾ ਜੀ ਬਿਲਕੁਲ ਹਾਂ ਜੀ ਤੇ ਉਹ ਤਾਂ ਜੀ ਆ ਬੰਦਾ ਜੇ ਇਹੋ ਜੀ ਗੱਲ ਸਾਹਮਣੇ ਆਂਦੀ ਹੈ ਤੇ ਬਾਕੀ ਇਹਨਾਂ ਦਾ ਜੀ ਕਰਕੇ ਇਹਨਾਂ ਨੂੰ ਹਲੇ ਆਪਾਂ ਲੱਭ ਰਹੇ ਆ ਕਿੱਥੇ ਦੇ ਓਨਰ ਹੈਗੇ ਜੀ ਤੇ ਉਹ ਫੜ ਕੇ ਫਿਰ ਉਹਨਾਂ ਨੂੰ ਆਪਾਂ ਬੰਦੀ ਜ਼ਰੂਰ ਕਾਰਵਾਈ ਕਰਾਂਗੇ ਲੇਕਿਨ ਸਰ ਲੇਕਿਨ ਸਰ ਹਾਂ ਜੀ ਹਾਂ ਜੀ ਇਤਨਾ ਇਨਰ ਕੋ ਫਾਇਰ ਇਨਸਟਰੂਮੈਂਟ ਵੀ ਨਹੀਂ ਸੀਗੇ ਜਿਹੜੇ ਹੁੰਦੇ ਨੇ ਕਿ ਉਹ ਵੀ ਨਹੀਂ ਸੀਗੇ ਕਿ ਜਦੋਂ ਉਹ ਵੀ ਹੁੰਦੇ ਤਾਂ ਬਸ ਸਕਦੇ ਸੀ ਕਿ ਉਹਨਾਂ ਦੇ ਇੱਕ ਪੁਲਿਸ ਵੱਲੋਂ ਵੀ ਇੱਕ ਲੈਟਰ ਚੱਲੀ ਜਾਂਦੀ ਆ ਰਿਕਮੈਂਡ ਹੋ ਜਾਂਦੀ ਆ ਹਾਂ ਜੀ ਹਾਂ ਜੀ ਪਾਸਟਰ ਨੂੰ ਕਿ ਉਸ ਤੋਂ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਕਰਾਂਗੇ ਜੀ ਕਰਾਂਗੇ ਜੀ ਆਪਾਂ ਜ਼ਰੂਰ ਜਿੜੀ ਇਹਨਾਂ ਨੇ ਇਹਨਾਂ ਦੇ ਨਿਗਹਿਲੀ ਹੋਈ ਹੈ ਜੀ ਇਹਨਾਂ ਨੇ ਜੇ ਨਹੀਂ ਰੂਲਸ ਤੇ ਇਹਨਾਂ ਨੇ ਨਹੀਂ ਫਾਲੋ ਕੀਤੇ ਆਪਾਂ ਉਸ ਤੇ ਜਿਹੜੇ ਕੰਸਰਨ ਡਿਪਾਰਟਮੈਂਟ ਨੂੰ ਵੀ ਇਤਲਾ ਕਰਾਂਗੇ